ਕਿਸਾਨ ਜਥੇਬੰਦੀਆਂ ਨੇ ਕੱਥੂਨੰਗਲ ਟੋਲ ਪਲਾਜ਼ਾ ਕੀਤਾ ਬੰਦ, ਵਾਹਨ ਗੁਜ਼ਰਨਗੇ ਮੁਫਤ। ਸ਼ੰਭੂ ਬਾਰਡਰ ਤੇ ਕਿਸਾਨਾਂ ਦੇ ਕਾਫਲੇ ਨੂੰ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਜ਼ਬਰਦਸਤੀ ਰੋਕਣ ਦੇ ਵਿਰੋਧ ਵਿੱਚ ਕਿਸਾਨ ਜਥੇਬੰਦੀਆਂ ਦੇ ਐਲਾਨ ਤੋਂ ਬਾਅਦ ਕਿਸਾਨਾਂ ਨੇ ਬਟਾਲਾ ਨਜ਼ਦੀਕੀ ਕੱਥੂਨੰਗਲ ਟੋਲ ਪਲਾਜ਼ਾ ਨੂੰ ਬੰਦ ਕਰਦੇ ਹੋਏ ਵਾਹਨਾਂ ਨੂੰ ਮੁਫਤ ਲੰਘਾਇਆ। ਇਸ ਮੌਕੇ ਕਿਸਾਨਾਂ ਨੇ ਕਿਹਾ ਕਿ ਜੋ ਕੁਝ ਹਰਿਆਣਾ ਸਰਕਾਰ ਤੇ ਕੇਂਦਰ ਸਰਕਾਰ ਨੇ ਕੀਤਾ, ਉਹ ਨਿੰਦਣਯੋਗ ਹੈ। ਉਹਨਾਂ ਨੇ ਕਿਹਾ ਕਿ ਸਰਕਾਰਾਂ ਇਸ ਤਰ੍ਹਾਂ ਕਿਸਾਨਾਂ ਨੂੰ ਦਬਾ ਨਹੀਂ ਸਕਦੀ। ਉਹਨਾਂ ਨੇ ਕਿਹਾ ਕਿ ਹੁਣ ਇਸ ਵਾਰ ਜਦੋਂ ਤੱਕ ਮੰਗਾਂ ਨਹੀਂ ਮੰਨੀਆਂ ਜਾਣਗੀਆਂ, ਤਦ ਤੱਕ ਸੰਘਰਸ਼ ਖਤਮ ਨਹੀਂ ਹੋਵੇਗਾ। ਅੱਜ ਟੋਲ ਪਲਾਜ਼ਾ ਬੰਦ ਕੀਤੇ ਹਨ। ਕੱਲ੍ਹ 16 ਫਰਵਰੀ ਨੂੰ ਭਾਰਤ ਬੰਦ ਦਾ ਸੱਦਾ ਹੈ ਅਤੇ 18 ਫਰਵਰੀ ਨੂੰ ਮੀਟਿੰਗ ਤੋਂ ਬਾਅਦ ਜੋ ਅਗਲਾ ਫੈਸਲਾ ਜਥੇਬੰਦੀਆਂ ਦਾ ਹੋਵੇਗਾ, ਉਸ ਮੁਤਾਬਿਕ ਸੰਘਰਸ਼ ਨੂੰ ਅੱਗੇ ਵਧਾਇਆ ਜਾਵੇਗਾ।
ਮੈਂ ਸ਼ੇਰ ਪੰਜਾਬ ਸਿੰਘ ਕਾਹਲੋਂ, ਪ੍ਰਧਾਨ ਬਟਾਲਾ ਬਲਾਕ ਕਿਸਾਨ ਮਜ਼ਦੂਰ ਨੌਜਵਾਨ ਏਕਤਾ ਪੰਜਾਬ। ਅੱਜ ਐਸਕੇਐਮ ਪੰਜਾਬ ਵੱਲੋਂ ਕਾਲ ਦਿੱਤੀ ਗਈ ਸੀ ਕਿ ਪੰਜਾਬ ਦੇ ਲਗਭਗ ਸਾਰੇ ਟੋਲ ਜਿਹੜੇ ਉਹ ਬੰਦ ਕੀਤੇ ਜਾਣਗੇ। ਰੋਸ ਸਾਡਾ ਉਹੀ ਹੈ ਕਿ ਜੋ ਕੁਝ ਜਥੇਬੰਦੀਆਂ ਦਿੱਲੀ ਨੂੰ ਕੂਚ ਕੀਤੀਆਂ ਨੇ, ਉਹਨਾਂ ਨੇ ਧੱਕੇਸ਼ਾਹੀ ਕੀਤੀ ਆ, ਖੱਟਰ ਸਰਕਾਰ ਨੇ ਵੀ ਤੇ ਸੈਂਟਰ ਸਰਕਾਰ ਨੇ ਵੀ। ਧੱਕੇਸ਼ਾਹੀ ਦੀ ਗੱਲ ਛੱਡੋ, ਉਹਨਾਂ ਤੇ ਜਿਹੜੀਆਂ ਗੋਲੀਆਂ ਚਲਾਈਆਂ ਗਈਆਂ ਨੇ ਪਲਾਸਟਿਕ ਦੀਆਂ ਜਾਂ ਰਬੜ ਦੀਆਂ, ਜਾਂ ਉਹਨਾਂ ਦੇ ਜਿਹੜੇ ਅੱਥਰੂ ਗੈਸ ਦੇ ਗੋਲੇ ਸੁੱਟੇ ਗਏ, ਜ਼ਖਮੀ ਕੀਤੇ ਗਏ ਆ, ਵੱਡੇ ਵੱਡੇ ਬੈਰੀਕੇਡ ਲਾਏ ਗਏ ਆ, ਉਹ ਵਿਰੋਧ ਕਰਦੇ ਹਾਂ ਅਸੀਂ ਉਸ ਚੀਜ਼ ਦਾ। ਕਿਸਾਨਾਂ ਦਾ ਰਾਈਟ ਬਣਦਾ, ਡੈਮੋਕ੍ਰੇਸੀ ਹੈ, ਲੋਕਤੰਤਰ ਆ, ਉਹਨਾਂ ਦਾ ਰਾਈਟ ਬਣਦਾ ਕਿ ਉਹ ਪੀਸਫੁਲ ਤਰੀਕੇ ਨਾਲ ਪ੍ਰੋਟੈਸਟ ਕਰ ਰਹੇ ਨੇ ਤੇ ਉਹਨਾਂ ਨੂੰ ਕੀਤਾ ਜਾਣ ਦਿੱਤਾ ਜਾਵੇ। ਤੇ ਹਾਈ ਕੋਰਟ ਨੇ ਵੀ ਆਦੇਸ਼ ਦੇ ਦਿੱਤਾ ਸੈਂਟਰ ਸਰਕਾਰ ਨੂੰ ਕਿ ਉਹਨਾਂ ਨੂੰ ਕੋਈ ਜਗ੍ਹਾ ਦਿੱਤੀ ਜਾਵੇ ਜਿੱਥੇ ਉਹ ਪੀਸਫੁਲ ਤਰੀਕੇ ਨਾਲ ਪ੍ਰੋਟੈਸਟ ਕਰ ਸਕਣ।
ਅੱਜ ਦਾ ਪ੍ਰੋਗਰਾਮ ਕੀ ਹੈ? ਟੋਲ ਫ੍ਰੀ ਕੀਤੇ ਗਏ ਕਿ ਜਾਂ ਪੱਕਾ ਧਰਨਾ ਲੱਗਾ?
ਅੱਜ ਟੋਲ ਜਿਹੜੇ ਆ ਉਹ 3 ਘੰਟੇ ਲਈ ਫ੍ਰੀ ਕੀਤੇ ਗਏ ਆ ਪੂਰੇ ਪੰਜਾਬ ਭਰ ਵਿੱਚ, ਇਹ ਰੋਸ ਵਜੋਂ ਕੀਤੇ ਗਏ ਆ। ਇਸ ਤੋਂ ਅੱਗੇ ਜੇ ਹੋਰ ਵੀ ਜਿਹੜੇ ਐਸਕੇਐਮ ਦਾ ਫੈਸਲਾ ਹੋਏਗਾ, ਉਹਦੇ ਵਿੱਚ ਅਸੀਂ ਸਾਰੇ ਸ਼ਾਮਲ ਹੋਵਾਂਗੇ, ਪੰਜਾਬ ਦੀ ਸਾਰੀ ਜਥੇਬੰਦੀ ਹਿੱਸਾ ਲੈਣਗੇ।
ਤੇ ਕਿੰਨੀ ਦੇਰ ਤੱਕ ਜਾਰੀ ਰਹੇਗਾ ਹੁਣ?
ਇਹ 11 ਵਜੇ ਤੋਂ ਲੈ ਕੇ 2 ਵਜੇ ਤੱਕ ਟੋਲ ਫ੍ਰੀ ਕੀਤਾ ਗਿਆ।
ਜ਼ਿਲ੍ਹਾ ਗੁਰਦਾਸਪੁਰ। ਇਹ ਜਿਹੜੀਆਂ ਮੰਗਾਂ ਸਾਡੀਆਂ ਚੱਲ ਰਹੀਆਂ ਨਾ, ਉਹ ਤੇ ਮੰਗਾਂ ਸਾਰੀਆਂ 10 ਮੰਗਾਂ ਦਾ ਚਾਰਟ ਅੱਗੇ ਵੀ ਦਿੱਤਾ ਹੈ ਤੇ ਉਹਦੇ ਲਈ ਲੜਾਈ ਲੜ ਰਹੇ ਆ। ਪਰ ਅੱਜ ਜਿਹੜਾ ਸਾਡੇ ਕਿਸਾਨ ਜਿਹੜੇ ਅੱਗੇ ਬਾਰਡਰਾਂ ਤੇ ਗਏ ਆ ਦੋ ਜਥੇਬੰਦੀਆਂ ਦੇ ਨਾਲ, ਉਹਨਾਂ ਤੇ ਜੋ ਤਸ਼ੱਦਦ ਹੋ ਰਿਹਾ, ਉਹਦੇ ਵਾਸਤੇ ਸੰਯੁਕਤ ਮੋਰਚੇ ਨੇ ਮੀਟਿੰਗ ਕਰਕੇ ਤੇ ਅੱਜ ਇਹ ਫੈਸਲਾ ਕੀਤਾ ਹੈ ਕਿ ਸਾਰੇ ਪੰਜਾਬ ਦੇ ਜਿਹੜੇ ਟੋਲ ਆ ਉਹ 3 ਘੰਟਿਆਂ ਵਾਸਤੇ ਫ੍ਰੀ ਕੀਤੇ ਆ। ਜੇਕਰ ਅੱਜ ਤੇ ਟੋਲ ਫ੍ਰੀ ਕੀਤੇ ਆ, ਕੱਲ੍ਹ ਨੂੰ ਸਾਡਾ ਸੰਯੁਕਤ ਮੋਰਚੇ ਦਾ ਫੈਸਲਾ ਹੈ ਵੀ ਸਾਰਾ ਭਾਰਤ ਬੰਦ, ਜਿਹਦੇ ਵਿੱਚ ਰੇਲਾਂ ਵੀ ਬੰਦ, ਸਾਰਾ ਕੁਝ ਬੰਦ ਹੋਣਾ। ਜੇ ਇਹਦੇ ਨਾਲ ਨਾ ਹੋਇਆ ਤਾਂ 18 ਤਰੀਕ ਨੂੰ ਸੰਯੁਕਤ ਮੋਰਚੇ ਦੀ ਜਿਹੜੀ ਮੀਟਿੰਗ ਆ, ਉਹਦੇ ਵਿੱਚ ਵੱਡੇ ਪੱਧਰ ਤੇ ਐਕਸ਼ਨ ਲਿਆ ਜਾਏਗਾ, ਕਿਉਂਕਿ ਜੋ ਤਸ਼ੱਦਦ ਉਹਨਾਂ ਤੇ ਹੋ ਰਿਹਾ ਸੀ, ਉਹ ਤਸ਼ੱਦਦ ਸਹਿਣਯੋਗ ਨਹੀਂ। ਕਿਉਂਕਿ ਇਹ ਤੇ ਜਿਹੜਾ ਪਾਕਿਸਤਾਨ ਦੇ ਬਾਰਡਰ ਨਾਲੋਂ ਜ਼ਿਆਦਾ ਬਾਰਡਰ ਕੀਤਾ, ਇਹ ਕੱਲੇ ਕੱਲੇ ਅੱਥਰੂ ਗੈਸ ਦੇ ਗੋਲੇ ਨਹੀਂ ਛੱਡੇ, ਪੱਕੀਆਂ ਗੋਲੀਆਂ ਵੀ ਛੱਡੀਆਂ। ਕਿਉਂਕਿ ਕੱਲ੍ਹ ਇੱਕ SLR ਦਾ ਖੋਲ ਮਿਲਿਆ ਉੱਥੇ, ਜਿਹੜੀ ਗੋਲੀ ਲੱਗੀ ਆ ਕਿਸੇ ਨੂੰ, ਇਹ ਤੇ ਦੁਸ਼ਮਣ ਦੇਸ਼ ਨਾਲੋਂ ਵੱਧ ਕਰਨ ਦੇ, ਕਿਉਂਕਿ ਅਸੀਂ ਇਸ ਦੇਸ਼ ਦੇ ਵਾਸੀ ਹਾਂ, ਸਾਡਾ ਅਧਿਕਾਰ ਬਣਦਾ ਆ ਆਪਣੇ ਦੇਸ਼ ਦੀ ਰਾਜਧਾਨੀ ਵਿੱਚ ਜਾਣ ਦਾ। ਜਦੋਂ ਅਸੀਂ ਸ਼ਾਂਤਮਈ ਪ੍ਰੋਟੈਸਟ ਕਰਨੇ ਆ, ਫਿਰ ਸਾਡੇ ਅੱਗੇ ਏਡੇ ਏਡੇ ਬੈਰੀਕੇਡ ਕਿਉਂ ਤੇ ਸਾਡੇ ਉੱਤੇ ਏਡੇ ਮਾਰੂ ਹਥਿਆਰ ਕਿਉਂ ਵਰਤੇ ਜਾ ਰਹੇ ਆ? ਇਹਦੇ ਵਿਰੋਧ ਦੇ ਵਿੱਚ ਸੰਯੁਕਤ ਮੋਰਚਾ ਪੰਜਾਬ ਨੇ ਇਹ ਐਲਾਨ ਕੀਤਾ ਆ ਕਿ ਸੰਯੁਕਤ ਮੋਰਚੇ ਦੇ ਸੱਦੇ ਤੇ ਅਸੀਂ ਜਿਹੜੇ ਟੋਲ ਫ੍ਰੀ ਕੀਤੇ।
ਉਹ ਸਾਡੀ ਸਿਧਾਂਤਕ ਲੜਾਈ।